ਪਹਿਲਾਂ ਹੀ ਨਹੀਂ ਪੂਰਾ ਪੂਰਾ ਆਉਂਦਾ, ਮਸਾਂ ਮੁਸ਼ਕਿਲ ਨਾਲ ਆਪਣਾ ਸਰਦਾ ਵਾ, ਤੇ ਪਾਣੀ ਕਿਤੇ ਹੋਰ ਸੂਬੇ ਨੂੰ ਦੇਣਾ ਤਾਂ ਕਿਤੇ ਕਿਸੇ ਹਾਲਤ 'ਚ ਵੀ ਮੁਮਕਿਨ ਨਹੀਂ ਹੈਗਾ।
ਜਿੱਦਾਂ ਮਰਜ਼ੀ ਆ, ਪੰਜਾਬ ਦਾ ਪਾਣੀ ਪੰਜਾਬ ਦਾ ਹੱਕ ਆ। ਔਰ ਅਸੀਂ ਤਾਂ ਵੈਸੇ ਵੀ ਚਾਹੀਦਾ ਕਿ ਆਪਣੇ ਸਿਸਟਮ ਨੂੰ, ਆਪਣੇ ਆਪ ਨੂੰ ਠੀਕ ਕਰਨ, ਆਪਣੇ ਪਾਣੀ। ਅਸੀਂ ਵੀ ਬੋਲ ਰਹੇ, ਰਵਨੀਤ ਬਿੱਟੂ ਜੀ ਨੇ ਵੀ ਬੋਲਿਆ ਵਾ। ਰਵਨੀਤ ਬਿੱਟੂ ਨੇ ਐਡੀ ਲੜਾਈ ਲੜੀ ਕਿ ਇੱਕ ਵੀ ਬੂੰਦ ਪਾਣੀ ਅਸੀਂ ਕਿਸੇ ਨੂੰ ਨਹੀਂ ਦੇਵਾਂਗੇ। ਸਾਡੇ ਰਵਨੀਤ ਬਿੱਟੂ ਜੀ ਦਾ ਬਿਆਨ ਆ, ਤੁਸੀਂ ਉਹਨੂੰ ਵੀ ਦੇਖੋ, ਉਹ ਵੀ ਪੰਜਾਬ ਦੇ ਨਾਲ ਖੜੇ ਨੇ।
ਠੀਕ ਹੈ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲੁਧਿਆਣਾ ਦਿਹਾਤੀ ਜ਼ਿਲ੍ਹਾ ਪ੍ਰਧਾਨ ਅਤੇ ਸਮੁੱਚੀ ਟੀਮ ਮੇਰੀ, ਅੱਜ ਅਸੀਂ ਇਹੀ ਪ੍ਰੋਟੈਸਟ ਕਰਕੇ ਹਟੇ ਹਾਂ ਵੀ ਜੋ ਪੰਜਾਬ ਦਾ ਪਾਣੀ ਆ ਉਹਦੀ ਇੱਕ ਬੂੰਦ ਵੀ ਅਸੀਂ ਬਾਹਰ ਨਹੀਂ ਜਾਣ ਦੇਵਾਂਗੇ। ਪੰਜਾਬ ਕੋਲੇ ਪਹਿਲਾਂ ਹੀ ਪੂਰਾ ਪਾਣੀ ਆ, ਕੋਈ ਵਾਧੂ ਪਾਣੀ ਨਹੀਂ ਹੈਗਾ। ਪਹਿਲਾਂ ਤੋਂ ਸਾਡੀਆਂ ਲੜਾਈ ਇਸੇ ਕੰਮ ਦੀ ਰਹੀ ਹੈ ਵੀ ਪੰਜਾਬ ਕੋਲੇ ਵਾਧੂ ਪਾਣੀ ਨਹੀਂ, ਖੇਤੀ ਪ੍ਰਧਾਨ ਸੂਬਾ ਇਹ, ਇੱਕ ਨੰਬਰ 'ਤੇ ਸਾਰੇ ਦੇਸ਼ ਨਾਲੋਂ ਵੱਧ ਪੈਦਾਵਾਰ ਕਰਕੇ ਹਰੀ ਕ੍ਰਾਂਤੀ ਲਿਆਉਣ ਦੇ ਵਿੱਚ ਸਭ ਤੋਂ ਪਹਿਲਾ ਸਥਾਨ ਸਾਡੇ ਪੰਜਾਬ ਨੇ ਕੀਤਾ, ਤੇ ਪੰਜਾਬ ਨੂੰ ਹੀ ਪਾਣੀ ਦੀ ਸਭ ਤੋਂ ਵੱਧ ਲੋੜ ਆ। ਅਸੀਂ ਇੱਕ ਵੀ ਬੂੰਦ ਬਾਹਰ ਨਹੀਂ ਜਾਣ ਦੇਵਾਂਗੇ। ਪਹਿਲਾਂ ਵੀ ਦੇਖੋ ਇਹ ਪਾਣੀ ਦੇ ਮੁੱਦੇ ਦੀ ਲੜਾਈਆਂ ਹੋਈਆਂ ਨੇ, ਕਿੰਨਾ ਮਾਹੌਲ ਖਰਾਬ ਹੋਇਆ। ਦੁਬਾਰਾ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ। ਸਾਡੀ ਹਰਿਆਣੇ ਨੂੰ, ਚਾਹੇ ਸਾਡਾ ਭਰਾ ਹੋਵੇ, ਉਹਨੂੰ ਵੀ ਬੇਨਤੀ ਹੈ ਵੀ ਤੁਸੀਂ ਇੱਦਾਂ ਦੇ ਮੁੱਦੇ ਨਾ ਚੱਕੋ ਜਿਹਦੇ ਵਿੱਚ ਸਾਡਾ ਪੰਜਾਬ ਦਾ ਮਾਹੌਲ ਖਰਾਬ ਹੋਵੇ।
ਪੰਜਾਬ ਮੁੱਖ ਮੰਤਰੀ ਕਹਿੰਦੇ ਨੇ ਜਦੋਂ ਸਾਡੇ ਹੜ੍ਹ ਆ ਜਾਂਦੇ ਨੇ, ਸਾਡੇ ਤੇ ਵਿਪਤਾ ਆ ਜਾਂਦੀ ਹੈ, ਗਵਾਂਢੀ ਸੂਬੇ ਨੇ, ਰਾਜਸਥਾਨ ਦੀ ਗੱਲ ਕਰ ਲਈਏ, ਹਰਿਆਣੇ ਦੀ ਗੱਲ ਕਰ ਲਈਏ, ਜਦੋਂ ਅਸੀਂ ਕਹਿੰਦੇ ਹਾਂ ਵੀ ਸਾਡਾ ਪਾਣੀ ਭਾਈ ਲੈ ਲਓ ਤੁਸੀਂ, ਜਦੋਂ ਪਾਣੀ ਮੰਗਦੇ ਨਹੀਂ। ਹੁਣ ਪਾਣੀ ਦੀ ਲੋੜ ਆ, ਸਾਨੂੰ ਵੀ ਲੋੜ ਆ, ਸਾਡੇ ਕਿਸਾਨਾਂ ਨੇ ਵੀ ਝੋਨਾ ਬੀਜਣਾ, ਪਰ ਹੁਣ ਪਾਣੀ ਮੰਗਿਆ ਜਾ ਰਿਹਾ।
ਦੇਖੋ, 9 ਜੂਨ ਤੋਂ ਲੁਧਿਆਣੇ ਇੱਥੇ ਆਪਣੇ ਜ਼ਿਲ੍ਹਿਆਂ 'ਚ ਝੋਨਾ ਲੱਗਣਾ ਸ਼ੁਰੂ ਹੋਣਾ। ਸੂਇਆਂ ਦੇ ਵਿੱਚ ਪਾਣੀ ਪਹਿਲਾਂ ਹੀ ਨਹੀਂ ਪੂਰਾ ਪੂਰਾ ਆਉਂਦਾ, ਮਸਾਂ ਮੁਸ਼ਕਿਲ ਨਾਲ ਆਪਣਾ ਸਰਦਾ ਵਾ, ਤੇ ਪਾਣੀ ਕਿਤੇ ਹੋਰ ਸੂਬੇ ਨੂੰ ਦੇਣਾ ਤਾਂ ਕਿਤੇ ਕਿਸੇ ਹਾਲਤ 'ਚ ਵੀ ਮੁਮਕਿਨ ਨਹੀਂ ਹੈਗਾ, ਨਾ ਹੀ ਸੰਭਵ ਹੋ ਸਕਦਾ। ਇਹ ਗੱਲਾਂ, ਇਸ ਗੱਲਾਂ ਦੀਆਂ ਲੜਾਈਆਂ ਆਪਣੀਆਂ ਹੁਣ ਤੱਕ ਸੁਪਰੀਮ ਕੋਰਟ ਤੱਕ ਕੇਸ ਚੱਲ ਰਹੇ ਨੇ, SYL ਦੇ ਕੇਸ ਚੱਲਦੇ ਨੇ। ਪੰਜਾਬ ਦੇ ਵਿੱਚ SYL ਦੇ ਪਿੱਛੇ ਕਿੰਨਾ ਉਹ ਜਿਹੜੀ ਸ਼ੁਰੂਆਤ ਹੋਈ ਸੀ ਕਾਲੇ ਦੌਰ ਦੀ, ਉਹ SYL ਤੋਂ ਹੀ ਹੋਈ ਸੀ। ਉੱਥੇ ਜੋ ਹੋਇਆ ਸਾਰਿਆਂ ਨੂੰ ਪਤਾ, ਪਰ ਉਹ ਦੁਬਾਰਾ ਨਹੀਂ ਹੋਣਾ ਚਾਹੀਦਾ। ਪੰਜਾਬ ਹੁਣ ਸ਼ਾਂਤੀ ਨਾਲ ਰਹਿ ਰਿਹਾ, ਸਾਰੇ ਅਸੀਂ ਇੱਕ ਜੋ ਇਕੱਠੇ ਹਾਂ, ਕਿਸਾਨਾਂ ਦੇ ਨਾਲ ਆ। ਮੈਂ ਖੁਦ ਕਿਸਾਨ ਪਰਿਵਾਰ ਤੋਂ, ਅਸੀਂ ਖੁਦ ਖੇਤੀ ਕਰਦੇ ਹਾਂ, ਸਾਨੂੰ ਪਤਾ ਪਾਣੀ ਦੀ ਸਾਨੂੰ ਲੋੜ ਆ। ਅਸੀਂ ਕਿਸੇ ਸੂਬੇ ਨੂੰ ਪੰਜਾਬ ਦਾ ਇੱਕ ਬੂੰਦ ਪਾਣੀ ਨਹੀਂ ਦੇਣ ਦੇਵਾਂਗੇ। ਜਿੱਥੇ ਲੋੜ ਪਊ ਧਰਨਾ ਦੇਣ ਦੀ, ਜੰਗ ਲੜਨ ਦੀ, ਲੜਾਈ ਲੜਨ ਦੀ, ਅਸੀਂ ਮੂਹਰੇ ਹੋ ਕੇ ਲੜਾਂਗੇ। ਸਾਡੀ ਸਮੁੱਚੀ ਦਿਹਾਤੀ ਲੁਧਿਆਣਾ ਜ਼ਿਲ੍ਹੇ ਦੀ ਟੀਮ ਸਾਡੇ ਨਾਲ ਖੜ੍ਹੀ।
ਉੱਧਰ ਹਰਿਆਣੇ ਦੇ BJP ਲੀਡਰਾਂ ਦੀ ਗੱਲ ਕਰ ਲਈਏ, ਉਹ ਕਹਿੰਦੇ ਜੇ ਪੰਜਾਬ ਦੇ ਕਿਸਾਨਾਂ ਨੂੰ ਪਾਣੀ ਦੀ ਲੋੜ ਹੋਈ, ਪਾਣੀ ਦੀ ਲੋਕਾਂ ਨੂੰ ਲੋੜ ਹੋਈ, ਅਸੀਂ ਕਹਿੰਦੇ ਟਿਊਬਵੈੱਲ ਲਵਾ ਦਾਂਗੇ, ਪਾਣੀ ਸਾਡੀ ਲੋੜ ਆ, ਕਹਿੰਦੇ ਸਾਨੂੰ ਦੇ ਦੇਣਾ ਚਾਹੀਦਾ।
ਦੇਖੋ, ਟਿਊਬਵੈੱਲ ਲਵਾ ਸਕਦੇ ਆ, ਸਾਡੇ ਵੀ ਤਾਂ ਟਿਊਬਵੈੱਲ ਹੀ ਚੱਲਦੇ ਨੇ ਪੰਜਾਬ ਦੇ ਵਿੱਚ। ਸੋਲਰ ਸਿਸਟਮ ਲਾ ਲਓ, ਟਿਊਬਵੈੱਲ ਲਾ ਲਓ, ਪਾਣੀ ਤਾਂ ਹਰ ਜਗ੍ਹਾ ਤੋਂ ਕੀਤਾ ਜਾ ਸਕਦਾ। ਸਾਡੀ ਤਾਂ ਬੇਨਤੀ ਇਹ ਹੈ ਵੀ ਅਸੀਂ ਇਸ ਮੁੱਦੇ ਤੇ ਕਿਸੇ ਵੀ ਰਾਜ ਨਾਲ ਲੜਨਾ ਨਹੀਂ ਚਾਹੁੰਦੇ, ਕਿਸੇ ਵੀ ਸੂਬੇ ਨਾਲ ਲੜਨਾ ਨਹੀਂ ਚਾਹੁੰਦੇ, ਪਰ ਅਸੀਂ ਆਪਦਾ ਹੱਕ ਕਿਸੇ ਨੂੰ ਨਹੀਂ ਦੇ ਸਕਦੇ। ਸਾਡਾ ਪਾਣੀ ਆ, ਪੰਜਾਬ ਦਾ ਪਾਣੀ, ਪੰਜਾਬ ਨੂੰ ਪਾਣੀ ਦੀ ਲੋੜ ਆ। ਅਸੀਂ ਇਹਦਾ ਇੱਕ ਬੂੰਦ ਬਾਹਰ ਨਹੀਂ ਜਾਣ ਦੇਣਾ।
ਸਰਕਾਰ ਭਾਵੇਂ ਹਰਿਆਣੇ ਦੇ ਵਿੱਚ BJP ਦੀ ਆ, ਜੇ ਗੱਲ ਕਰਦੇ ਤੁਸੀਂ ਵੀ BJP ਦੇ ਹੋ, ਪੰਜਾਬ ਨਾਲ ਖੜੇ ਜਾਂ ਹਰਿਆਣੇ?
ਅਸੀਂ ਤਾਂ ਆਪਦੇ ਕਿਸਾਨਾਂ ਨਾਲ ਖੜੇ ਹਾਂ। BJP Punjab ਵੀ ਸਾਰੀ ਕਿਸਾਨਾਂ ਨਾਲ ਖੜੀ ਆ।
ਜੀ।
ਸੂਬੇ ਦੇ ਹੱਕ ਦੇ ਲਈ ਸਾਰੀ ਪੰਜਾਬ, ਸਾਡੇ ਪ੍ਰਧਾਨ ਸੁਨੀਲ ਜਾਖੜ ਜੀ ਕੱਲ੍ਹ ਮੀਟਿੰਗ ਕਰਕੇ ਆਏ ਨੇ, ਅੱਜ ਹੀ ਮੀਟਿੰਗ ਕੀਤੀ ਹੈ ਆਪਣੇ ਜਾਖੜ ਜੀ ਨੇ ਉੱਥੇ।
ਉਹ ਪਹਿਲਾਂ।
ਪਾਣੀ ਬਚਾਓ, ਦੇਸ਼ ਬਚਾਓ।
ਜੀ।
ਤੇ ਪੰਜਾਬ ਦਾ ਪਾਣੀ ਤਾਂ 6-6 8-8 ਫੁੱਟ ਪਹਿਲੇ ਨੀਵਾਂ ਜਾ ਰਿਹਾ, ਤੇ ਅਸੀਂ ਤਾਂ ਵੈਸੇ ਵੀ ਨਹੀਂ, ਚਾਹੇ ਸਰਕਾਰ bjp ਦੀ ਹਰਿਆਣੇ ਦੇ ਵਿੱਚ ਹੈ, ਰਾਜਸਥਾਨ ਦੇ ਵਿੱਚ ਹੈ, ਕਿਤੇ ਵੀ ਹੋਵੇ, ਪਰ ਅਸੀਂ ਪੰਜਾਬ ਦੇ ਪਾਣੀ ਦੇ ਨਾਲ ਖੜ੍ਹੇ ਹਾਂ, ਪੰਜਾਬ ਦੇ ਕਿਸਾਨ ਦੇ ਨਾਲ ਖੜ੍ਹੇ ਹਾਂ। ਸਾਡੇ ਪ੍ਰਧਾਨ ਜਾਖੜ ਸਾਹਿਬ, ਸਾਡੇ ਰਮਿੰਦਰ ਸਿੰਘ ਸੰਗੋਵਾਲ ਨੇ ਜਿਵੇਂ ਬਿਆਨ ਦਿੱਤਾ, ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ ਔਰ ਪੰਜਾਬ ਦਾ ਪਾਣੀ ਸਾਡਾ ਪਾਣੀ ਆ, ਸਾਡੇ ਲੋਕਾਂ ਦੀ ਹਰੀ ਕ੍ਰਾਂਤੀ ਹੈ।
ਜੀ, ਠੀਕ ਹੈ। ਕਿਵੇਂ ਦੇਖਦੇ ਹੋ ਜੇ ਆਪਾਂ ਗੱਲ ਕਰ ਲਈਏ bjp ਦੇ ਲੀਡਰ ਨੇ ਮਨੋਰੰਜਨ ਕਾਲੀਆ ਜੀ, ਉਹਨਾਂ ਦਾ ਕੱਲ੍ਹ ਦਾ ਬਿਆਨ ਸੀ, ਕਹਿੰਦੇ ਪਾਣੀ ਦੇ ਦੇਣਾ ਚਾਹੀਦਾ ਹਰਿਆਣੇ ਨੂੰ।
ਨਹੀਂ ਨਹੀਂ, ਉਹਨਾਂ ਨੂੰ ਨਹੀਂ, ਇੱਦਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ, ਭਾਵੇਂ ਜਿੱਦਾਂ ਮਰਜ਼ੀ ਆ। ਪੰਜਾਬ ਦਾ ਪਾਣੀ ਪੰਜਾਬ ਦਾ ਹੱਕ ਆ ਔਰ ਅਸੀਂ ਤਾਂ ਵੈਸੇ ਵੀ ਚਾਹੀਦਾ ਕਿ ਆਪਣੇ ਸਿਸਟਮ ਨੂੰ, ਆਪਣੇ ਆਪ ਨੂੰ ਠੀਕ ਕਰਨ, ਆਪਣੇ ਪਾਣੀ ਨੂੰ ਸੈੱਟ ਕਰਨ। ਸਾਡੇ ਲੋਕ ਇੱਥੇ ਬਹੁਤ ਮਿਹਨਤੀ ਲੋਕ ਨੇ।
ਲੱਗਦਾ ਜਦੋਂ ਕੁਦਰਤੀ ਆਫਤ ਆ ਜਾਂਦੀ ਆ ਪੰਜਾਬ ਦੇ ਉੱਪਰ, ਜਿਵੇਂ ਹੜ੍ਹਾਂ ਦੀ ਗੱਲ ਕਰ ਲਈਏ, ਜਦੋਂ ਪਾਣੀ ਸਾਡਾ ਜੇ ਇੱਕ ਨਿਕਾਸੀ ਦੀ ਗੱਲ ਕਰੀਏ, ਨਿਕਾਸ ਨਹੀਂ ਹੁੰਦਾ ਤੇ ਪਾਣੀ ਸਾਡਾ ਪੰਜਾਬ ਦਾ ਨੁਕਸਾਨ ਬਹੁਤ ਕਰਦਾ, ਫਸਲਾਂ ਦਾ ਨੁਕਸਾਨ ਕਰ ਦਿੰਦਾ, ਡੰਗਰਾਂ ਦਾ ਨੁਕਸਾਨ ਕਰ ਦਿੰਦਾ, ਬਹੁਤ ਨੁਕਸਾਨ ਹੋ ਜਾਂਦਾ, ਘਰਾਂ ਦੇ ਵਿੱਚ ਪਾਣੀ ਚਲੇ ਜਾਂਦਾ।
ਹੂੰ ਹੂੰ
ਜਦੋਂ ਹਰਿਆਣੇ ਨੂੰ ਕਿਹਾ ਜਾਂਦਾ ਵੀ ਇਹ ਪਾਣੀ ਲੈ ਲਓ, ਹਰਿਆਣਾ ਉਹ ਪਾਣੀ ਨਹੀਂ ਲੈਂਦਾ, ਤੇ ਅੱਜ ਲੋੜ ਹੈ ਤੇ ਹਰਿਆਣੇ ਨੂੰ ਹਰਿਆਣਾ ਪਾਣੀ ਮੰਗ ਰਿਹਾ।
ਹਰਿਆਣੇ ਨੂੰ ਉਹ ਪਾਣੀ ਲੈ ਲੈਣਾ ਚਾਹੀਦਾ, ਉਹਨਾਂ ਨੂੰ ਡੰਪ ਬਣਾਉਣੇ ਚਾਹੀਦੇ ਆ ਕਿ ਜਦੋਂ ਕੋਈ ਪਰਮਾਤਮਾ ਵੱਲੋਂ ਕੋਈ ਆਫਤ ਆਉਂਦੀ ਆ, ਕੋਈ ਹੜ੍ਹ ਆ ਜਾਂਦਾ, ਉਹ ਪਾਣੀ ਨੂੰ ਸਟਾਕ ਕਰਨ, ਉਹ ਪਾਣੀ ਨੂੰ ਸਾਫ਼ ਕਰਨ, ਉਹ ਪਾਣੀ ਨੂੰ ਇਸਤੇਮਾਲ ਕਰਨ।
ਹੂੰ ਹੂੰ ਹੂੰ
ਜਦੋਂ ਅਸੀਂ ਪਾਣੀ ਦਿੰਦੇ ਉਦੋਂ ਲੈਂਦੇ ਨਹੀਂ, ਉਹ ਲੈ ਲੈਣ।
ਜੀ
ਬਿਲਕੁਲ ਸਹੀ ਹੈ, ਸੀਐਮ ਸਾਹਿਬ ਨੇ ਵੀ ਸਹੀ ਬੋਲਿਆ ਵਾ ਪਾਣੀਆਂ ਤੇ, ਸਾਡੇ ਪ੍ਰਧਾਨ ਸੁਨੀਲ ਜਾਖੜ ਨੇ ਵੀ ਬੋਲਿਆ ਔਰ ਰਮਿੰਦਰ ਸੰਗੋਵਾਲ ਨੇ ਬੋਲਿਆ।
ਜੀ ਜੀ
ਔਰ।